ਕਿ ਨਸ਼ਿਆਂ ਨੂੰ ਲੈ ਕੇ ਸਰਕਾਰ, ਐਨਜੀਓ ਦਾਅਵਾ ਕਰਦੇ ਨੇ ਕਿ ਉਹ ਵੱਡੇ ਕੰਮ ਕਰ ਰਹੇ ਨੇ, ਲੇਕਿਨ ਉਹ ਦਾਅਵੇ ਕਿੰਨੇ ਕੁ ਸਹੀ ਸਾਬਤ ਹੁੰਦੇ ਆ, ਤੁਸੀਂ ਸਾਰੇ ਜਾਣਦੇ ਹੋ। ਲੇਕਿਨ ਅੱਜ ਇੱਕ ਅਜਿਹੇ ਵਿਅਕਤੀ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਨੇ ਆਪਣੀ ਪੂਰੀ ਜ਼ਿੰਦਗੀ ਜਿਹੜੀ ਆ ਨਸ਼ਿਆਂ ਦੇ ਖਾਤਮੇ ਦੇ ਵਾਸਤੇ ਸਮਰਪਿਤ ਕਰ ਦਿੱਤੀ। ਤੁਹਾਨੂੰ ਦੱਸ ਦਈਏ ਕਿ ਬੈਂਗਲੌਰ ਕਰਨਾਟਕਾ ਦਾ ਰਹਿਣ ਵਾਲਾ ਇਹ ਬੰਦਾ ਇੱਕ ਰੱਡੀ ਪਰਿਵਾਰ ਦੇ ਵਿੱਚ, ਹਿੰਦੂ ਪਰਿਵਾਰ ਦੇ ਵਿੱਚ ਜਨਮ ਲੈਂਦਾ, ਲੇਕਿਨ ਫਿਰ ਕਿਵੇਂ ਅਮਨਦੀਪ ਸਿੰਘ ਖਾਲਸਾ ਬਣਦਾ, ਕਿਵੇਂ ਛੱਬੀ ਸਟੇਟਾਂ ਇਹਨਾਂ ਦੇ ਵੱਲੋਂ ਕਵਰ ਕੀਤੀਆਂ ਗਈਆਂ ਨੇ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਦਿੰਦੇ ਨੇ, ਬਾਬਾ ਜੀ ਤੁਹਾਨੂੰ ਨਜ਼ਰ ਆਣਗੇ। ਅਮਨਦੀਪ ਸਿੰਘ ਜਿਹੜਾ ਇਹਨਾਂ ਦਾ ਨਾਂ ਹੈਗਾ, ਕਰਨਾਟਕਾ ਤੋਂ ਇਹ ਚੱਲ ਕੇ ਆਏ ਨੇ। ਅਸੀਂ ਜਦੋਂ ਲੰਘ ਰਹੇ ਸੀ ਤਾਂ ਸਾਨੂੰ ਮਿਲ ਗਏ। ਤਰੀਕ ਇਹਨਾਂ ਨੇ ਲਿਖੀ ਹੋਈ ਹੈ ਇੱਕ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਅੱਠ। ਬਾਬਾ ਜੀ, ਕੀ ਹਾਲ ਚਾਲ ਨੇ?
ਠੀਕ ਹੈ ਜੀ, ਬਹੁਤ ਵਧੀਆ, ਕਿਰਪਾ ਹੈ ਵਾਹਿਗੁਰੂ ਜੀ ਦਾ।
ਅੱਛਾ, ਕਿਵੇਂ ਜਾ ਰਹੇ ਹੋ ਅੱਜ?
ਮੈਂ ਇੱਥੇ ਅ, ਪੰਜਾਬ ਦੇ ਵਿੱਚ ਨਾ ਮੈਂ ਆ- ਮੈਂ ਨਿਕਲਿਆ ਬੈਂਗਲੌਰ ਤੋਂ ਹਾਂ।
ਹੂੰ
ਨਸ਼ੇ ਦੇ ਖਿਲਾਫ ਇੱਕ ਮੁਹਿੰਮ ਲੈ ਕੇ ਨਿਕਲਿਆ।
ਹਾਂ
ਹਾਂ, ਨਸ਼ੇ ਦੇ ਖਿਲਾਫ ਪ੍ਰਚਾਰ ਕਰਦਾ, ਨਸ਼ਾ ਵੀ ਛੁਡਾਉਣਾ, ਦਵਾਈ ਲਿਖ ਕੇ ਦੇਣਾ ਲੋਕਾਂ ਨੂੰ।
ਕਿੰਨੇ ਸਾਲ ਹੋ ਗਏ? ਦੋ ਹਜ਼ਾਰ ਅੱਠ ਤੋਂ ਨਿਕਲੇ ਹੋਏ ਹੋ?
ਹਾਂਜੀ ਹਾਂਜੀ, ਦੋ ਹਜ਼ਾਰ।
ਕਿੰਨੀ ਸਾਈਕਲ ਚਲਾ ਚੁੱਕੇ ਹੋ ਹਲੇ ਤੱਕ?
ਤਿੰਨ ਲੱਖ ਕਿਲੋਮੀਟਰ।
ਤਿੰਨ ਲੱਖ ਕਿਲੋਮੀਟਰ, ਵੱਡਾ ਨਾ ਕੋਈ ਤਿੰਨ ਹਜ਼ਾਰ, ਕੋਈ ਤਿੰਨ ਸੌ ਕਿਲੋਮੀਟਰ ਨਹੀਂ।
ਹਾਂਜੀ ਹਾਂਜੀ। ਹਾਂ, ਮੇਰਾ ਗਿਨੀਜ਼ ਬੁੱਕ 'ਚ ਨਾਂ ਆ ਗਿਆ ਨਾ।
ਅੱਛਾ।
ਹਾਂ, ਵਰਲਡ ਰਿਕਾਰਡ 'ਚ ਹੈ।
ਹੂੰ
ਇੱਕ ਅਮਰੀਕਾ ਦਾ ਸੀਗਾ ਜੌਨ ਵਿਲਸਨ, ਉਹਦਾ ਰਿਕਾਰਡ ਮੈਂ ਤੋੜਿਆ।
ਜੀ,
ਹਾਂ, ਛੱਬੀ ਸਟੇਟ ਹੋ ਗਈਆਂ ਮੇਰੀਆਂ ਸਾਰੀਆਂ।
ਛੱਬੀ ਸਟੇਟ।
ਹਾਂ, ਛੱਬੀ ਸਟੇਟ ਹੋ ਗਈਆਂ। ਬਾਕੀ ਮੈਂ ਨਸ਼ਾ ਲੋਕਾਂ ਨੂੰ ਲਿਖ ਕੇ ਦੇਣਾ, ਦਵਾਈ ਜੋ ਲਿਖ ਕੇ ਪਾ ਦੇਣਾ WhatsApp 'ਚ, ਲਿਆ ਕੇ ਬਣਾ ਕੇ ਖਾਂਦੇ।
ਅੱਛਾ, ਤੁਸੀਂ ਇਸ ਸਿੱਖੀ ਦੇ ਵਿੱਚ ਸ਼ਾਮਲ ਕਿਵੇਂ ਹੋਏ? ਬੰਗਲੌਰ ਦੇ ਵਿੱਚ ਤੁਹਾਡਾ ਜਨਮ ਹੁੰਦਾ ਹੈ, ਰੈੱਡੀ ਪਰਿਵਾਰ ਦੇ ਵਿੱਚ।
ਮੈਂ ਨਾ ਮੈਂ ਬੈਂਗਲੌਰ ਗੁਰਦੁਆਰਾ ਸਾਹਿਬ ਪੜ੍ਹਦਾ ਸੀਗਾ ਨਾ।
ਨਾਂ ਕੀ ਸੀ ਓਰੀਜਨਲ?
ਪਹਿਲਾਂ ਮੇਰਾ ਨਾਮ ਮਹਾਦੇਵ ਰੈੱਡੀ ਸੀਗਾ, ਬਾਅਦ ਚ ਮੇਰਾ ਅਮਨਦੀਪ ਸਿੰਘ ਖਾਲਸਾ ਬਣਿਆ।
ਹੂੰ ਮਹਾਦੇਵ ਰੈੱਡੀ ਤੋਂ ਅਮਨਦੀਪ ਸਿੰਘ ਖਾਲਸਾ।
ਹਾਂਜੀ ਹਾਂਜੀ, ਉੱਨੀ ਸੌ ਪਚੱਤਰ ਚ।
ਹੂੰ
ਹਾਂ, ਸਿੱਖ ਇਤਿਹਾਸ ਪੜ੍ਹਨਾ ਸੀਗਾ, ਮੈਨੂੰ ਵਧੀਆ ਲੱਗਾ, ਫਿਰ ਮੈਂ ਗੁਰੂ ਵਾਲਾ ਬਣ ਗਿਆ।
ਹੂੰ
ਅਹ ਚਲੋ ਵਧੀਆ ਹੈ, ਮਹਾਰਾਜ ਦੀ ਕਿਰਪਾ, ਬਹੁਤ ਬਖਸ਼ਿਸ਼ ਕੀਤੀ ਹੈ। ਮੇਰਾ ਮੁੰਡਾ ਵੀ ਬਾਹਰ ਹੈ, ਕੁੜੀ ਅੰਮ੍ਰਿਤਸਰ ਵਿਆਹੀ ਹੈ, ਮੇਰਾ ਮਿਸਸ ਹੈ ਉਹ ਵੀ ਟੀਚਰ ਹੈ, ਮੈਂ ਵੀ ਟੀਚਰ ਹੈ। ਹੁਣ ਮੈਂ ਛੱਬੀ ਸਟੇਟ, ਸਤਾਰਾਂ ਸਾਲ ਹੋ ਗਿਆ ਘਰ ਨਹੀਂ ਗਿਆ ਮੈਂ ਤੱਕ।
ਸਤਾਰਾਂ ਸਾਲ ਤੋਂ ਘਰ ਨਹੀਂ ਗਏ,
ਨਾ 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 ਨਾ, ਹੁਣ ਜਾ ਰਿਹਾ।
ਹੁਣ ਜਾਓਗੇ?
ਹਾਂ ਹਾਂ, ਹੁਣ ਜਾ ਕੇ ਮੈਂ।
ਇਹ ਸਾਈਕਲ ਤੁਹਾਡਾ ਸਾਥੀ ਆ?
ਹਾਂ, ਇਹ ਚੌਦਵਾਂ ਸਾਈਕਲ ਹੈ, ਚੌਦਾਂ ਸਾਈਕਲ, ਪੈਂਹਠ ਟਾਇਰ, ਪਚਵੰਜਾ ਟਿਊਬ।
ਚੌਦਾਂ ਸਾਈਕਲ,
ਪਚਵੰਜਾ ਟਾਇਰ, ਪੈਂਹਠ ਟਿਊਬ,
ਪਚਵੰਜਾ ਟਾਇਰ, ਪੈਂਹਠ ਟਿਊਬ,
ਅੱਠ ਲੱਖ ਰੁਪਏ ਮੇਰਾ ਖਰਚਾ ਹੋ ਗਿਆ ਹਾਂ, ਲੰਗਰ ਪਾਣੀ ਸਭ ਸਮਾਨ ਨਾਲ ਰੱਖਿਆ, ਮੈਂ ਬਾਹਰਲਾ ਖਾਣਾ ਖਾਂਦਾ ਨਹੀਂ ਹਾਂ।
ਇਸ ਪੂਰੀ ਯਾਤਰਾ ਦੇ ਵਿੱਚ।
ਅੱਛਾ, ਮੈਂ ਮੈਂ ਸਕੂਲਾਂ 'ਚ, ਕਾਲਜਾਂ 'ਚ ਜਾਣਾ, ਗੁਰਦੁਆਰਿਆਂ 'ਚ, ਮੰਦਿਰਾਂ 'ਚ ਜਾਣਾ, ਉੱਥੇ ਲੋਕਾਂ ਨੂੰ ਇਕੱਠਾ ਕਰਕੇ ਸਮਝਾਉਣਾ।
ਸੰਦੇਸ਼ ਕੀ ਦਿੰਦੇ ਹੋ ਲੋਕਾਂ ਨੂੰ ਬਈ ਨਸ਼ਾ ਛੱਡ ਦਿਓ?
ਬੜੇ ਬੜੇ ਕਾਲਜਾਂ 'ਚ ਵੀ ਜਾਣਾ ਹੁੰਦਾ ਮੈਂ, ਉੱਥੇ ਜਾ ਕੇ ਟਾਈਮ ਲੈ ਕੇ ਸਪੀਚ ਕਰਦਾ ਹੁੰਦਾ। ਮੈਨੂੰ ਛੇ ਲੈਂਗੁਏਜ ਆਉਂਦੀ ਹੈ, ਕੰਨੜ, ਤੇਲਗੂ, ਤਮਿਲ, ਇੰਗਲਿਸ਼, ਹਿੰਦੀ, ਸਾਰੇ ਭਾਸ਼ਾ 'ਚ ਮੈਂ ਸਪੀਚ ਕਰਦਾ ਰਹਿੰਦਾ। ਮੇਰਾ ਇੱਥੇ ਗਿਆਰਾਂ ਹਜ਼ਾਰ ਬੰਦੇ ਨਸ਼ੇ ਛੁਡਾਇਆ, ਮੇਰੇ ਕੋ ਇਹੀ ਚਾਹੀਏ।
ਸਿੱਖੀ ਸ- ਪਸੰਦ ਆ ਤੁਹਾਨੂੰ?
ਹਾਂ, ਮੈਨੂੰ ਤਾਂ ਬਹੁਤ ਜ਼ਿਆਦਾ, ਮੈਂ ਤਾਂ ਮਾਣ ਕਰਦਾ ਵੀ ਇਹ ਤਾਂ ਗੁਰੂ ਵਾਲਾ ਸਿੰਘ ਬਣ ਗਿਆ ਮੈਂ।
ਹੂੰ
ਬਾਕੀ ਇੱਥੇ ਪੰਜਾਬ ਦੇ ਵਿੱਚ ਨਾ ਨਸ਼ਾ ਬਹੁਤ ਜ਼ਿਆਦਾ ਹੈ, ਮੈਨੂੰ ਬਹੁਤ ਦੁੱਖ ਦੀ ਗੱਲ ਹੈ।
ਹੂੰ
ਮੈਂ ਪੈਂਤੀ ਮੈਸੇਜ ਤਾਂ ਮੋਦੀ ਨੂੰ ਭੇਜਿਆ ਸੀਗਾ, ਅਮਰਿੰਦਰ ਸਿੰਘ ਸੀਗਾ ਪਹਿਲੇ, ਉਹਨੂੰ ਭੇਜਿਆ। ਉਹਦੇ ਬਾਅਦ ਫਿਰ ਮੈਂ ਅਹ, ਹੁਣ ਮੰਤਰੀ ਹੈਗਾ, ਉਹਨੂੰ ਵੀ ਭੇਜਿਆ ਸੀਗਾ, ਕੋਈ ਜਵਾਬ ਨਹੀਂ ਹੁੰਦਾ। ਪੰਜਾਬ ਦੇ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ।
ਤੁਹਾਡੀ ਜ਼ਿੰਦਗੀ ਹੀ ਨਸ਼ੇ ਨੂੰ ਸਮਰਪਿਤ ਹੈ ਬਈ ਨਸ਼ਾ ਖਤਮ ਹੋਣਾ ਚਾਹੀਦਾ।
ਹਾਂ, ਹੁਣ ਹੁਣ ਮੈਂ ਜਾ ਕੇ ਗਰੀਬ ਬੱਚਿਆਂ ਦਾ ਸਕੂਲ ਖੋਲ੍ਹਣਾ ਹੈ। ਮੈਨੂੰ ਬਾਹਰੋਂ ਅਮਰੀਕਾ ਤੋਂ ਨਾ ਇੱਕ ਲੱਖ ਡਾਲਰ ਆ ਗਿਆ, ਗਿਨੀਜ਼ ਬੁੱਕ ਵਾਲੇ ਨੇ ਭੇਜਿਆ ਹੈ।
ਹੂੰ ਹੂੰ
तो फिर मैं स्कूल खोलूंगा ਗਰੀਬ ਬੱਚਿਆਂ ਵਾਸਤੇ, ਫ੍ਰੀ ਪੜ੍ਹਾਈ ਕਰ ਰਹਾ ਹਾਂ।
ਹੂੰ
ਬਾਕੀ ਸਾਡਾ ਜ਼ਮੀਨ ਹੈ, ਉੱਥੇ ਖੇਤੀਬਾੜੀ ਹੈ।
ਲੋਕਾਂ ਨੂੰ ਕੀ ਸੰਦੇਸ਼ ਦਵੋਗੇ?
ਮੈਂ ਇਹੀ ਕਹਿਣਾ ਵੀ ਨਸ਼ਾ ਛੋੜੋ, ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣੋ, ਨਸ਼ਾ ਛੱਡੋ, ਜਿੰਮਾਂ 'ਚ ਖੇਡੋ, ਕਿ ਜਿੰਮਾਂ 'ਚ ਜਾਓ, ਖੇਤਾਂ 'ਚ ਆਪਣਾ ਕੰਮ ਕਰੋ, ਜੀਵਨ ਅੱਛਾ ਤੰਦਰੁਸਤੀ ਕਰਕੇ ਆਪਣਾ ਜੀਵਨ ਸਫਲ ਕਰੋ, ਇਹੀ ਮੇਰੀ ਵਾਹਿਗੁਰੂ।
ਧੰਨਵਾਦ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਮਨਦੀਪ ਸਿੰਘ ਜੀ ਸਾਡੇ ਨਾਲ ਮੌਜੂਦ ਸੀਗੇ, ਕਰਨਾਟਕ ਬੈਂਗਲੌਰ ਤੋਂ ਜਿਹੜੇ ਨੇ ਚੱਲੇ ਹੋਏ ਨੇ। ਸਤਾਰਾਂ ਸਾਲ ਹੋ ਗਏ, ਕਹਿੰਦੇ ਮੈਂ ਹਲੇ ਤੱਕ ਆਪਣੇ ਘਰ ਨਹੀਂ ਗਿਆ। ਤਿੰਨ ਲੱਖ ਕਿਲੋਮੀਟਰ ਜਿਹੜੀ ਆ ਹਲੇ ਤੱਕ ਇਹ ਸਾਈਕਲ ਚਲਾ ਚੁੱਕੇ ਨੇ, ਕਈ ਜਿਹੜੇ ਸਾਈਕਲ ਖਰਾਬ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਨਸ਼ੇ ਦੇ ਖਾਤਮੇ ਨੂੰ ਸਮਰਪਿਤ ਆ, ਨਸ਼ਾ ਖਤਮ ਹੋਣਾ ਚਾਹੀਦਾ ਤੇ ਨੌਜਵਾਨ ਜਿਹੜੇ ਨੇ ਚੰਗੀਆਂ ਖੁਰਾਕਾਂ ਖਾ ਕੇ ਤੰਦਰੁਸਤ ਹੋਣੇ ਚਾਹੀਦੇ। ਤੁਹਾਨੂੰ ਕਿੰਨਾ ਦੀ ਲੱਗੀ ਇਹਨਾਂ ਦੀ ਸਟੋਰੀ, ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ।